ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ ਤਿੰਨ ਪੰਜਾਹ ਦੋ ਇੱਕ ਤਿੰਨ ਤੇਰਾਂ ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਨੌਂ ਇੱਕ ਛੇ ਚਾਰ ਸੱਤ ਪੰਜ ਦੋ ਅੱਠ ਛੇ ਪੰਜ ਤੇ। ਵਧਦੇ ਹਾਂ ਜੀ ਅਗਲੀ ਵੱਡੀ ਖਬਰ ਦੇ ਵੱਲ, ਜਿਹੜੀ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ। ਕੈਨੇਡਾ ਦੇ ਵਿੱਚ ਲਗਾਤਾਰ ਗੋਲੀਬਾਰੀ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਸਾਹਮਣੇ ਆ ਰਹੀਆਂ ਨੇ। ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਹਾ ਜਾ ਰਿਹਾ ਕਿ ਕੈਨੇਡਾ ਦੇ ਵਿੱਚ ਗੋਲੀਆਂ ਮਾਰ ਕੇ ਇੱਕ ਗੈਂਗਸਟਰ ਦਾ ਕਤਲ ਕਰ ਦਿੱਤਾ ਗਿਆ ਹੈ, ਗੈਂਗਵਾਰ ਹੋਈ ਹੈਗੀ ਹੈ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾਂ ਸਾਹਿਬ।
ਆ ਬਿਲਕੁਲ ਚੰਦ ਸਾਹਿਬ, ਇਹ ਖਬਰ ਗੁਆਂਢੀ ਮੁਲਕ ਕੈਨੇਡਾ ਤੋਂ ਆ ਰਹੀ ਹੈਗੀ ਆ ਤੇ ਆਏ ਦਿਨ ਉੱਥੇ ਬਹੁਤ ਹੀ ਮਾੜੀਆਂ ਖਬਰਾਂ ਜਿਹੜੀਆਂ ਸਾਹਮਣੇ ਆ ਰੋਜ਼ਾਨਾ ਆ ਰਹੀਆਂ ਹੈਗੀਆਂ, ਜਿੱਥੇ ਕਿਸੇ ਨਾ ਕਿਸੇ ਦਾ ਇਸ ਕਰਕੇ ਕਤਲ ਕੀਤਾ ਜਾ ਰਿਹਾ ਕਿਉਂਕਿ ਉੱਥੇ ਜਿਹੜਾ ਗੈਂਗਸਟਰ ਵਾਦ ਹੈਗਾ ਆ ਉਹ ਕਾਫੀ ਉੱਭਰ ਕੇ ਸਾਹਮਣੇ ਆ ਰਿਹਾ। ਨਿਊਜ਼ ਇਹ ਸਾਹਮਣੇ ਆਈ ਹੈ ਕਿ ਕੈਨੇਡਾ 'ਚ ਗੈਂਗਸਟਰ ਦਾ ਗੋਲੀ ਮਾਰ ਕੇ ਕੀਤਾ ਗਿਆ ਕਤਲ, ਤੇ ਨਾਲ ਦੀ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਇਹ ਗੋਲੀ ਮਾਰ ਕੇ ਜਿਹਨੂੰ ਮਾਰਿਆ ਹੈਗਾ ਆ ਉਹਦਾ ਨਾਮ ਹੈਗਾ ਆ ਨਵਪ੍ਰੀਤ ਧਾਲੀਵਾਲ ਤੇ ਉਹਦਾ ਪਿਛੋਕੜ ਜੋ ਹੈਗਾ ਪਰਿਵਾਰ ਦਾ, ਕਹਿੰਦੇ ਅਕਾਲੀ ਆਗੂ ਦਾ ਉਹ ਪੋਤਰਾ ਸੀਗਾ। ਆਪਾਂ ਪੂਰੀ ਖਬਰ ਤੇ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ ਕਿ ਅਸਲ ਵਿੱਚ ਇਹ ਹੋਇਆ ਕੀ ਹੈ। ਆ ਲੁਧਿਆਣਾ ਦੇ ਹਲਵਾਰਾ ਦੇ ਪਿੰਡ ਸੁਧਾਰ ਦੇ ਰਹਿਣ ਵਾਲੇ ਨਵਪ੍ਰੀਤ ਸਿੰਘ ਧਾਲੀਵਾਲ ਦਾ ਕੈਨੇਡਾ ਵਿੱਚ ਕਤਲ ਕਰ ਦਿੱਤਾ ਗਿਆ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਐਬਸਫੋਰਡ ਵਿੱਚ ਉਸ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਅਕਾਲੀ ਦਲ ਬਾਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਬਲਾਕ ਕਮੇਟੀ ਚੇਅਰਮੈਨ ਮੇਹਰ ਸਿੰਘ ਧਾਲੀਵਾਲ ਨੇ ਦੱਸਿਆ ਕਿ ਨਵਪ੍ਰੀਤ ਸਿੰਘ ਧਾਲੀਵਾਲ ਉਸ ਦਾ ਪੋਤਾ ਸੀ। ਉਸ ਦਾ ਦਾਦਾ ਨਾਜਰ ਸਿੰਘ ਅਤੇ ਉਸ ਦਾ ਚਚੇਰਾ ਭਰਾ ਸੀਗਾ। ਨਵਪ੍ਰੀਤ ਧਾਲੀਵਾਲ ਦੇ ਪਿਤਾ ਗੁਰਜਿੰਦਰ ਸਿੰਘ ਧਾਲੀਵਾਲ ਉੱਨੀ ਸੌ ਪਚਾਨਵੇਂ ਵਿੱਚ ਸੁਧਾਰ ਤੋਂ ਕੈਨੇਡਾ ਚਲੇ ਗਏ ਸਨ ਅਤੇ ਨਵਪ੍ਰੀਤ ਧਾਲੀਵਾਲ ਦਾ ਜਨਮ ਵੀ ਕੈਨੇਡਾ ਵਿੱਚ ਹੀ ਹੋਇਆ ਸੀ। ਉਸ ਨੇ ਦੱਸਿਆ ਕਿ ਨਵਪ੍ਰੀਤ ਛੋਟੀ ਉਮਰ ਵਿੱਚ ਹੀ ਬੁਰੀ ਸੰਗਤ ਵਿੱਚ ਪੈ ਗਿਆ। ਪਿੰਡ ਵਿੱਚ ਉਸਦੇ ਅਪਰਾਧ ਅਤੇ ਅਪਰਾਧਿਕ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਦੀਆਂ ਖਬਰਾਂ ਆਮ ਘੁੰਮਦੀਆਂ ਸਨ। ਨਵਪ੍ਰੀਤ ਧਾਲੀਵਾਲ ਆਪਣੇ ਪਿੰਡ ਸੁਧਾਰ ਬਹੁਤ ਘੱਟ ਆਉਂਦਾ ਸੀ। ਨਵਪ੍ਰੀਤ ਆਪਣੇ ਪਰਿਵਾਰ ਨਾਲ ਕੈਨੇਡਾ ਵਿੱਚ ਪੱਕੇ ਤੌਰ ਤੇ ਰਹਿ ਰਿਹਾ ਸੀਗਾ। ਜਿਹੜੀ ਇਸ ਨੂੰ ਮਾਰਨ ਦੀ ਜ਼ਿੰਮੇਵਾਰੀ ਜਿਹੜੀ ਲਈ ਗਈ ਹੈ ਉਹ ਹੈਗੀ ਆ ਡੋਨੀ ਬੱਲ। ਇਹ ਜਿਹੜਾ ਦੂਸਰਾ ਕੋਈ ਗੈਂਗਸਟਰ ਗਰੁੱਪ ਹੈਗਾ, ਉਹਨਾਂ ਨੇ ਇਹ ਜ਼ਿੰਮੇਵਾਰੀ ਲਈ ਹੈ।
ਜੀ।
ਉਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਪੋਸਟ ਵਿੱਚ ਲਿਖਿਆ ਹੈਗਾ ਆ ਕਿ ਗੈਂਗਸਟਰ ਡੋਨੀ ਬੱਲ ਅਤੇ ਮੁਹੱਬਤ ਰੰਧਾਵਾ, ਇਹ ਆਮ ਹੀ ਨਾਮ ਜਿਹੜੇ ਆ ਚਰਚਾਵਾਂ ਵਿੱਚ ਰਹਿੰਦੇ ਆ, ਜਿਹੜੇ ਕਿਸੇ ਨਾ ਕਿਸੇ ਐਕਸਟੋਰਸ਼ਨ ਵਿੱਚ, ਕਿਤੇ ਗੋਲੀਆਂ ਚਲਾਉਣ ਵਿੱਚ, ਤੇ ਇਹ ਖਬਰਾਂ ਤੁਸੀਂ ਆਮ ਸੁਣਦੇ ਰਹਿੰਦੇ ਆ ਜਿਹੜੀਆਂ ਕ੍ਰਿਮੀਨਲ ਖਬਰਾਂ ਹੁੰਦੀਆਂ। ਉਹਨਾਂ ਨੇ ਇਹ ਜ਼ਿੰਮੇਵਾਰੀ ਲੈਂਦਿਆਂ ਕਿਹਾ ਆ ਕਿ ਨਵਪ੍ਰੀਤ ਸਿੰਘ ਧਾਲੀਵਾਲ ਦੇ ਕਤਲ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ। ਕਹਿੰਦੇ ਉਹਨਾਂ ਨੇ ਦਾਅਵਾ ਕੀਤਾ ਕਿ ਨਵਪ੍ਰੀਤ ਧਾਲੀਵਾਲ ਸਰੀ ਵਿੱਚ ਉਸ ਨੂੰ ਮਾਰਨ ਦੀ ਉਡੀਕ ਕਰ ਰਿਹਾ ਸੀ। ਜੇਕਰ ਉਸ ਨੇ ਉਸ ਨੂੰ ਨਾ ਮਾਰਿਆ ਹੁੰਦਾ ਤਾਂ ਨਵਪ੍ਰੀਤ ਉਸ ਨੂੰ ਨੁਕਸਾਨ ਪਹੁੰਚਾ ਸਕਦਾ ਸੀ। ਸੋ ਇਹਨਾਂ ਦੇ ਦੇਖੋ ਆਪਸ ਵਿੱਚ ਹੀ ਇਹੋ ਜਿਹੀਆਂ ਇਹਨਾਂ ਦੀਆਂ ਲੜਾਈਆਂ ਹੈਗੀਆਂ। ਹੁਣ ਗੱਲ ਇਹ ਆ ਕਿ ਦੇਖੋ ਜੀ, ਇਹ ਕਹਿੰਦੇ ਆ ਜੀ ਡੋਨੀ ਬੱਲ ਤੇ ਅਹ ਮੁਹੱਬਤ ਰੰਧਾਵਾ, ਕਹਿੰਦੇ ਜੀ ਇਹ ਤਾਂ ਸਾਨੂੰ ਮਾਰਨ ਵਾਸਤੇ ਤਿਆਰੀ ਕਰੀ ਬੈਠਾ ਸੀਗਾ ਤੇ ਸਾਨੂੰ ਪੂਰੀ ਸੂਚਨਾ ਮਿਲੀ, ਤੇ ਜੇ ਅਸੀਂ ਇਹਨੂੰ ਨਾ ਮਾਰਦੇ ਤਾਂ ਹੋ ਸਕਦਾ ਹੈ ਕਿ ਸਾਡਾ ਕੋਈ ਨੁਕਸਾਨ ਕਰ ਸਕਦਾ ਸੀਗਾ। ਤੇ ਹੁਣ ਅਹ ਗੱਲ ਇਹ ਆ ਕਿ ਜਿਹੜੇ ਅਣਪਛਾਤੇ ਹਮਲਾਵਰ ਹੈ ਉਹਦੇ ਘਰ ਵਿੱਚ ਦਾਖਲ ਹੋ ਕੇ ਉਹਨਾਂ ਨੇ ਗੋਲੀਆਂ ਚਲਾਈਆਂ।
ਹੂੰ
ਅਹ ਸਾਬਕਾ ਚੇਅਰਮੈਨ ਮੇਹਰ ਸਿੰਘ ਧਾਲੀਵਾਲ ਨੇ ਦੱਸਿਆ ਕਿ ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਨਵਪ੍ਰੀਤ ਆਪਣੀ ਮਾਂ ਨਾਲ ਕੈਨੇਡਾ ਵਿੱਚ ਘਰ ਵਿੱਚ ਸੀ। ਅਣਪਛਾਤੇ ਹਮਲਾਵਰ ਘਰ ਵਿੱਚ ਦਾਖਲ ਹੋਏ ਅਤੇ ਗੋਲੀਆਂ ਨਵਪ੍ਰੀਤ ਦੇ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਜੀ।
ਨਵਪ੍ਰੀਤ ਨੂੰ ਕਈ ਗੋਲੀਆਂ ਲੱਗੀਆਂ, ਤਾਂ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਹੁਣ ਕੈਨੇਡੀਅਨ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਇੱਥੇ ਇਹ ਵੀ ਦੱਸ ਦਿੰਦੇ ਆ ਕਿ ਨਵਪ੍ਰੀਤ ਜਿਹੜਾ ਉਹ ਦੋ ਹਜ਼ਾਰ ਚੌਵੀ ਵਿੱਚ ਜ਼ਮਾਨਤ ਤੇ ਬਾਹਰ ਆਇਆ ਸੀ, ਕਿਉਂਕਿ ਉਹਦੇ ਵੀ ਜਿਹੜੇ ਕਾਫੀ ਹੈ ਇੱਦਾਂ ਦੇ ਪਿਛੋਕੜ ਹੈਗੇ ਆ ਗੈਂਗਸਟਰਾਂ ਵਾਲੇ, ਤੇ ਉਹਦੀਆਂ ਕਾਫੀ ਇੱਦਾਂ ਦੀਆਂ ਗਤੀਵਿਧੀਆਂ ਦੇ ਕਰਕੇ ਉਹਨੂੰ ਕ੍ਰਿਮੀਨਲ ਜਿਹੜਾ ਰੈਕੋਰਡ ਸੀਗਾ ਉਹਦਾ। ਤੇ ਰਿਪੋਰਟਾਂ ਅਨੁਸਾਰ ਨਵਪ੍ਰੀਤ ਧਾਲੀਵਾਲ ਨੂੰ ਕੈਨੇਡਾ ਵਿੱਚ ਕਤਲ, ਕਤਲ ਦੀ ਸਾਜ਼ਿਸ਼, ਜਬਰੀ ਵਸੂਲੀ, ਨਸ਼ੀਲੇ ਪਦਾਰਥਾਂ ਦੀ ਤਸਕਰੀ ਅਤੇ ਹੋਰ ਗੰਭੀਰ ਅਪਰਾਧਾਂ ਦੇ ਦੋਸ਼ਾਂ ਦਾ ਸਾਹਮਣਾ ਕਰਨਾ ਪਿਆ ਸੀ। ਦੋ ਹਜ਼ਾਰ ਚੌਵੀ ਚ ਨਵਪ੍ਰੀਤ ਅਤੇ ਉਸਦੇ ਸਾਥੀ ਗੈਂਗਸਟਰ ਅਨਮੋਲ ਸੰਧੂ ਨੂੰ ਕੈਨੇਡੀਅਨ ਅਦਾਲਤ ਨੇ ਜ਼ਮਾਨਤ ਤੇ ਰਿਹਾ ਕਰ ਦਿੱਤਾ ਸੀਗਾ। ਕੈਨੇਡੀਅਨ ਪੁਲਿਸ ਨੇ ਕਿਹਾ ਸੀ ਕਿ ਨਵਪ੍ਰੀਤ ਧਾਲੀਵਾਲ ਤੇ ਅਨਮੋਲ ਸੰਧੂ ਜਨਤਕ ਸੁਰੱਖਿਆ ਲਈ ਇੱਕ ਵੱਡਾ ਖਤਰਾ ਪੈਦਾ ਕਰ ਸਕਦੇ ਨੇ, ਪਰ ਫਿਰ ਵੀ ਇਹਨਾਂ ਦੀ ਜ਼ਮਾਨਤ ਜਿਹੜੀ ਸੀਗੀ ਉਹ ਹੋ ਗਈ।
ਜੀ, ਤੇ ਚੁਗਾਵਾਂ ਸਾਹਿਬ, ਦੇਖੋ ਇਹ ਜਿਸ ਤਰੀਕੇ ਦੇ ਨਾਲ ਕੈਨੇਡਾ ਅਮਰੀਕਾ ਦੇ ਵਿੱਚ ਦੇਖੋ ਹਾਲਾਤ ਤਾਂ ਹੀ ਆ ਜਿਹੜੇ ਸਖਤ ਹੁੰਦੇ ਜਾ ਰਹੇ ਨੇ, ਸਰਕਾਰਾਂ ਤਾਂ ਹੀ ਸਖਤ ਹੈਗੀਆਂ ਨੇ। ਇੱਥੇ ਜੇਕਰ ਕੋਈ ਕ੍ਰਿਮੀਨਲ ਐਕਟੀਵਿਟੀ ਹੁੰਦੀ ਹੈ ਤਾਂ ਸਰਕਾਰਾਂ ਨਿਗਾਹਾਂ ਤੇ ਰੱਖਦੀਆਂ ਨਾ ਕਿਹੜੀ ਕਮਿਊਨਿਟੀ ਦੇ ਬੰਦੇ ਕਰ ਰਹੇ ਆ, ਫਿਰ ਜਿਹੜੇ ਬੰਦੇ ਆਏ ਹੋਏ ਇਦਾਂ ਹੁੰਦੇ ਆ, ਫਿਰ ਇਮੀਗ੍ਰੈਂਟ ਸਾਰਿਆਂ ਤੇ ਸਖਤੀ ਹੁੰਦੀ ਹੈ ਜੀ।
ਆ ਬਿਲਕੁਲ, ਦੇਖੋ ਜੀ, ਕੈਨੇਡਾ ਵਿੱਚ ਤਾਂ ਹਾਲਾਤ ਇਦਾਂ ਦੇ ਆ ਝੰਡ ਸਾਹਿਬ, ਜੇ ਕਿਤੇ ਤੁਸੀਂ ਉੱਥੋਂ ਦੀਆਂ ਸੋਸ਼ਲ ਮੀਡੀਆ ਤੇ ਜਿਹੜੀਆਂ ਸਾਡੇ ਵਰਗੇ ਵੀਰ ਜਿਹੜੇ ਉੱਥੇ ਖਬਰਾਂ ਕਰਦੇ ਆ, ਤੇ ਉੱਥੇ ਕਾਫੀ ਹੁਣ ਲੋਕ ਜਿਹੜੇ ਆ ਉਹ ਇਕੱਠੇ ਹੋ ਕੇ ਤੇ ਕਹਿ ਲਓ ਕਿ ਪ੍ਰੋਟੈਸਟ ਕਰ ਰਹੇ ਆ ਸਰਕਾਰ ਦੇ ਵਿਰੁੱਧ ਵੀ ਹੁਣ ਅਸੀਂ ਜਾਈਏ ਤੇ ਜਾਈਏ ਕਿੱਧਰ, ਕਿਉਂਕਿ ਆਏ ਦਿਨ ਕੋਈ ਇਹੋ ਜਿਹਾ ਦਿਨ ਨਹੀਂ ਲੰਘਦਾ ਜਿਸ ਦਿਨ ਉੱਥੇ ਗੋਲੀਬਾਰੀ ਦੀ ਘਟਨਾ ਨਹੀਂ ਹੁੰਦੀ ਜਾਂ ਕਿਸੇ ਨੂੰ ਐਕਸਟੋਰਸ਼ਨ ਦੀ ਕਾਲ ਨਹੀਂ ਆਉਂਦੀ ਜਾਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾਂਦਾ। ਮੈਂ ਅੱਗੇ ਇੱਕ ਦਿਨ ਖਬਰ ਸੁਣਦਾ ਪਿਆ ਸੀਗਾ, ਉਹ ਕਹਿੰਦਾ ਵੀ ਕੋਈ ਟਰੱਕਿੰਗ ਕੰਪਨੀਆਂ ਆ ਤੇ ਉਹਨਾਂ ਦੇ ਹੋਰ ਵੀ ਬਿਜ਼ਨਸ ਹੈਗੇ ਆ, ਉਹਨਾਂ ਦੇ ਗੈਸ ਸਟੇਸ਼ਨ ਵਗੈਰਾ ਵੀ ਹੈਗੇ ਆ, ਤੇ ਦੋ ਮਿਲੀਅਨ ਡਾਲਰ ਜਿਹੜਾ ਉਹਨਾਂ ਕੋਲੋਂ ਕੈਸ਼ ਮੰਗਿਆ ਜਾ ਰਿਹਾ ਸੀਗਾ ਤੇ ਕਹਿੰਦੇ ਜੇ ਤੁਸੀਂ ਨਹੀਂ ਦਿੱਤਾ ਕੈਸ਼, ਉਹ ਆਪਣੀ ਆਡੀਓ ਵਗੈਰਾ ਵੀ ਸੁਣਾ ਰਹੇ ਸੀ ਵੀ ਜਿੱਥੇ ਮਰਜ਼ੀ ਭੱਜ ਲਓ, ਇਹ ਪੈਸੇ ਤੁਹਾਨੂੰ ਦੇਣੇ ਪੈਣੇ ਆ। ਹੁਣ ਤੁਸੀਂ ਝੰਡ ਸਾਹਿਬ ਦੇਖ ਲਓ ਵੀ ਦੋ ਮਿਲੀਅਨ ਡਾਲਰ ਕਿਤੇ ਦੇਣਾ ਸੌਖਾ ਪਿਆ?
ਹੂੰ ਜੀ।
ਇਸ ਤਰੀਕੇ ਦੇ ਨਾਲ ਉੱਥੇ ਦੇ ਹਾਲਾਤ ਬਣੇ ਨੇ। ਕੈਨੇਡੀਅਨ ਪੁਲਿਸ ਦੇ ਬੁਲਾਰੇ ਸਾਰਜੈਂਟ ਪਾਲ ਵਾਕਰ ਨੇ ਦੱਸਿਆ ਕਿ ਇੱਕ ਹੋਰ ਘਟਨਾ ਜਿਹੜੀ ਆ ਦੁਪਹਿਰੇ ਸਾਢੇ ਬਾਰਾਂ ਵਜੇ ਥੋੜੀ ਦੇਰ ਬਾਅਦ ਐਬਸਫੋਰਡ ਪੁਲਿਸ ਨੇ ਸਿਸਕਨ ਡਰਾਈਵ ਤੇ ਬੱਤੀ ਸੌ ਬਲਾਕ ਵਿੱਚ ਇੱਕ ਘਰ ਵਿੱਚ ਗੋਲੀਬਾਰੀ ਦੀ ਰਿਪੋਰਟ ਦਾ ਜਵਾਬ ਦਿੱਤਾ ਸੀਗਾ। ਉੱਥੇ ਵੀ ਕਾਲ ਆਈ ਸੀ। ਅਧਿਕਾਰੀਆਂ ਨੂੰ ਘਰ ਦੇ ਅੰਦਰ ਇੱਕ ਨੌਜਵਾਨ ਗੰਭੀਰ ਜ਼ਖਮੀ ਵਿੱਚ ਹਾਲਤ ਵਿੱਚ ਮਿਲਿਆ। ਜਾਨ ਬਚਾਉਣ ਦੀ ਕੋਸ਼ਿਸ਼ ਦੇ ਬਾਵਜੂਦ ਵੀ ਉਸ ਦੀ ਮੌਕੇ ਤੇ ਮੌਤ ਹੋ ਗਈ। ਪੁਲਿਸ ਆਫੀਸਰ ਵਾਕਰ ਨੇ ਕਿਹਾ ਕਿ ਘਰ ਵਿੱਚ ਪੁਲਿਸ ਨੂੰ ਪਤਾ ਸੀ ਅਤੇ ਮ੍ਰਿਤਕ ਵਿਅਕਤੀ ਪੁਲਿਸ ਨੂੰ ਜਾਣਦਾ ਸੀ ਅਤੇ ਬ੍ਰਿਟਿਸ਼ ਕੋਲੰਬੀਆ ਵਿੱਚ ਇੱਕ ਗਰੋਹ ਨਾਲ ਜੁੜਿਆ ਹੋਇਆ ਸੀਗਾ।
ਜੀ ਜੀ ਜੀ।
ਹਾਂ, ਕੈਨੇਡੀਅਨ ਪੁਲਿਸ ਨੇ ਨਵਪ੍ਰੀਤ ਧਾਲੀਵਾਲ ਤੇ ਉਸਦੇ ਸਾਥੀ ਅਨਮੋਲ ਸੰਧੂ ਨੂੰ ਦੋ ਹਜ਼ਾਰ ਬਾਈ ਵਿੱਚ ਵੀ ਗ੍ਰਿਫਤਾਰ ਕੀਤਾ ਸੀਗਾ। ਸੋ ਐਬਸਫੋਰਡ ਪੁਲਿਸ ਨੇ ਨਵਪ੍ਰੀਤ ਧਾਲੀਵਾਲ ਅਤੇ ਉਸਦੇ ਸਾਥੀ ਅਨਮੋਲ ਸੰਧੂ ਨੂੰ ਮੁਕੱਦਮੇ ਤੱਕ ਜ਼ਮਾਨਤ ਤੇ ਰਿਹਾ ਹੋਣ ਤੋਂ ਬਾਅਦ ਇੱਕ ਜਨਤਕ ਚੇਤਾਵਨੀ ਵੀ ਜਾਰੀ ਕੀਤੀ ਸੀਗੀ ਕਿ ਤੁਹਾਡੀ ਜਾਨ ਨੂੰ ਵੀ ਖਤਰਾ ਆ, ਤੁਹਾਨੂੰ ਵੀ ਮਾਰ ਸਕਦੇ ਆ। ਤੇ ਨਵਪ੍ਰੀਤ ਧਾਲੀਵਾਲ ਅਤੇ ਅਨਮੋਲ ਸੰਧੂ ਨੂੰ ਦੋ ਹਜ਼ਾਰ ਬਾਈ ਦੇ ਅਖੀਰ ਵਿੱਚ ਵੀ ਪੁਲਿਸ ਦੁਆਰਾ ਸ਼ੁਰੂ ਕੀਤੇ ਗਏ ਇੱਕ ਵੱਡੇ ਪੱਧਰ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਮੁਹਿੰਮ ਦੇ ਸਬੰਧ ਵਿੱਚ ਵੀ ਗ੍ਰਿਫਤਾਰ ਕੀਤਾ ਗਿਆ ਸੀਗਾ। ਤੇ ਜਾਂਚ ਦੌਰਾਨ ਪੁਲਿਸ ਨੇ ਐਬਸਫੋਰਡ ਅਤੇ ਸਰੀ ਵਿੱਚ ਕਈ ਘਰਾਂ ਦੀ ਤਲਾਸ਼ੀ ਲਈ ਅਤੇ ਫੈਂਟਾਨਿਲ ਅਤੇ ਕੋਕੀਨ ਸਮੇਤ ਕਈ ਕਿਲੋਗ੍ਰਾਮ ਗੈਰ ਕਾਨੂੰਨੀ ਨਸ਼ੀਲੇ ਪਦਾਰਥ, ਨਕਦੀ ਅਤੇ ਹਥਿਆਰਾਂ ਦਾ ਜ਼ਖੀਰਾ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਸੀਗਾ। ਹੁਣ ਤੁਸੀਂ ਦੇਖ ਲਓ ਕਿ ਹਾਲਾਤ ਕਿੱਦਾਂ ਦੇ ਹੁੰਦੇ ਆ ਝੰਡ ਸਾਹਿਬ।
ਸਿਆਣੇ ਕਹਿੰਦੇ ਆ ਜੈਸੀ ਕਰਨੀ ਤੈਸੀ ਭਰਨੀ, ਤੇ ਜਿੱਦਾਂ ਦੇ ਤੁਸੀਂ ਕੰਮਾਂ ਵਿੱਚ ਪੈ ਜਾਂਦੇ ਆ ਨਾ, ਫੇਰ ਝੰਡ ਸਾਹਿਬ ਨਿਕਲਣਾ ਬੜਾ ਔਖਾ ਹੁੰਦਾ। ਇਹ ਉਹ ਗੰਦਾ ਖੂਹ ਹੈ, ਜਦੋਂ ਬੰਦਾ ਇੱਕ ਵਾਰੀ ਡਿੱਗ ਤਾਂ ਪੈਂਦਾ ਇਹਦੇ ਵਿੱਚ, ਪਰ ਇਹਦੇ ਵਿੱਚੋਂ ਨਿਕਲਣਾ ਜਿਹੜਾ ਉਹ ਨਾਮੁਮਕਿਨ ਹੁੰਦਾ ਹੈ। ਇੱਥੇ ਦੋ ਹੀ ਚੀਜ਼ਾਂ ਆ, ਜਾਂ ਤਾਂ ਤੁਹਾਡੀ ਮੌਤ ਹੈ ਤੇ ਜਾਂ ਫਿਰ ਜਿੰਨਾ ਚਿਰ ਤੁਸੀਂ ਅਹ ਇਸ ਤਰ੍ਹਾਂ ਦੇ ਕੰਮ ਕਰੀ ਜਾਂਦੇ ਆ ਤੇ ਤੁਹਾਡੇ ਚੱਲੀ ਜਾਂਦੇ ਆ। ਤੇ ਬਾਕੀ ਜਿਹੜੇ ਇਹ ਗਰੁੱਪ ਬਣੇ ਹੋਏ ਆ ਨਾ, ਗਰੁੱਪਬਾਜੀ ਗੈਂਗਸਟਰਾਂ ਦੀ ਹੈ, ਹਰ ਕੋਈ ਆਪੋ ਆਪਣੇ ਬਦਲੇ ਲੈਣ ਲਈ ਇਹ ਕੰਮ ਕਰੀ ਜਾਂਦਾ। ਅੱਜ ਇਹਨੂੰ ਨਵਪ੍ਰੀਤ ਧਾਲੀਵਾਲ ਨੂੰ ਮਾਰਿਆ, ਕੱਲ੍ਹ ਨੂੰ ਇਹਨਾਂ ਦਾ ਗਰੁੱਪ ਕੋਈ ਉਹਨਾਂ ਦਾ ਕੋਈ ਬੰਦਾ ਮਾਰ ਦੂਗਾ। ਸੋ ਏਦਾਂ ਦਾ ਕੰਮ ਚੱਲੀ ਜਾ ਰਿਹਾ। ਕੈਨੇਡਾ ਦੇ ਹਾਲਾਤ ਜਿਹੜੇ ਆ ਇਸ ਟਾਈਮ ਬਹੁਤ ਬਦ ਤੋਂ ਬਦਤਰ ਹੋਏ ਪਏ ਆ। ਲੋਕ ਜਿਹੜੇ ਆ ਉਹ ਬਹੁਤ ਡਰੇ ਸਹਿਮੇ ਹੋਏ ਫਿਰਦੇ ਆ ਕਿ ਇਹ ਕੀ ਬਣੂਗਾ ਆਉਣ ਵਾਲੇ ਦਿਨਾਂ ਦੇ ਵਿੱਚ।